ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ।
ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਥੇ ਕੂੜਾ ਸੁੱਟਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਫੈਲਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਸੋ ਰਹਾ।
ਦੋ ਮਿੰਟ ਭਾਈ, ਇੱਥੇ ਦੋ ਮਿੰਟ। ਭਾਈ, ਇੱਥੇ ਸਾਹਮਣੇ ਦੇਖ ਕੇ ਜੀ, ਸਾਰੇ ਸਾਹਮਣੇ ਦੇਖ ਕੇ ਭਾਈ, ਸਾਹਮਣੇ।
ਸਾਰੇ ਬਾਂਹ ਖੜੀ ਕਰਕੇ, ਸਾਰੇ ਬਾਂਹ ਖੜੀ ਕਰਕੇ ਫੋਟੋ ਲਵਾਓ।
ਠੀਕ ਹੈ ਜੀ।
ਚਲੋ ਜੀ, ਰਾਹ ਦਿਓ ਜੀ।
ਜ਼ਿਲ੍ਹਾ ਅੰਮ੍ਰਿਤਸਰ ਦੇ ਅਧੀਨ ਆਉਂਦੇ ਪਿੰਡ ਬਾਸਰਕੇ ਭੈਣੀ ਵਿਖੇ ਨਰਕ ਦੀ ਜ਼ਿੰਦਗੀ ਬਸਰ ਕਰਨ ਨੂੰ ਮਜਬੂਰ ਪਿੰਡ ਦੇ ਵਾਸੀ। ਬਾਸਰਕੇ ਭੈਣੀ ਦੇ ਵਸਨੀਕ, ਉਹਨਾਂ ਨੂੰ ਕਰਨਾ ਪੈ ਰਿਹਾ ਹੈ ਮੁਸ਼ਕਲਾਂ ਦਾ ਸਾਹਮਣਾ। ਚਾਰੇ ਪਾਸੇ ਲੱਗੇ ਗੰਦਗੀ ਦੇ ਢੇਰ, ਭਿਆਨਕ ਬਿਮਾਰੀਆਂ ਫੈਲਣ ਦਾ ਡ- ਡਰ। ਲੋਕਾਂ ਨੇ ਪੰਜਾਬ ਸਰਕਾਰ ਦਾ ਕੀਤਾ ਪਿੱਟ ਸਿਆਪਾ। AV Punjab News ਦੀ ਖਾਸ ਰਿਪੋਰਟ।
ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ।
ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਥੇ ਕੂੜਾ ਸੁੱਟਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਫੈਲਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਸੋ ਰਹਾ।
ਦੋ ਮਿੰਟ ਭਾਈ, ਇੱਥੇ ਦੋ ਮਿੰਟ।
ਆ ਰੱਖ ਕੇ ਕੋਈ ਪਾਣੀ ਸਾਰਿਆਂ ਨੂੰ ਪਿਆਓ, ਪਾਣੀ ਮਾ ਸਾਰਿਆਂ ਨੂੰ ਡੱਬੇ ਪਾ ਦਿਓ ਕਰੀ। ਗਲਾਸ ਲਿਆਂਦੇ ਨਹੀਂ ਆ।
ਬਾਬਾ ਜੀ ਇੱਥੇ ਸਾਹਮਣੇ ਦੇਖ ਕੇ ਜੀ ਸਾਰੇ, ਸਾਹਮਣੇ ਦੇਖ ਕੇ ਭਾਈ, ਸਾਹਮਣੇ।
ਸਾਰੇ ਬਾਂਹ ਖੜੀ ਕਰਕੇ, ਸਾਰੇ ਬਾਂਹ ਖੜੀ ਕਰਕੇ ਫੋਟੋ ਲਵਾਓ।
ਠੀਕ ਹੈ ਜੀ।
ਚਲੋ ਜੀ, ਰਾਹ ਦਿਓ ਜੀ।
ਆ ਵਾਹਿਗੁਰੂ ਜੀ ਕੀ ਫਤਿਹ। ਜੋ ਚਲੋ ਬਾਬਾ ਜੀ ਸਾਡੇ ਕਹਿੰਦੇ ਆ, ਸਰਪੰਚ ਸਾਹਿਬ ਨੇ ਕਿਹਾ ਜੀ, ਅੰਮ੍ਰਿਤਪਾਲ ਸਿੰਘ ਜੀ ਨੇ, ਉਹ ਬਹੁਤ ਵਧੀਆ ਗੱਲ ਕੀਤੀ ਆ। ਬਹੁਤ ਜ਼ਿਆਦਾ ਮੁਸ਼ਕਲ ਆ, ਹਰ ਇੱਕ ਚੀਜ਼ ਦੀ ਦਿੱਕਤ ਆ। ਫਾਟਕ ਦੇ ਬਹੁਤ ਦਿੱਕਤ ਆਉਂਦੀ ਆ ਔਰ ਤੋਂ ਬਹੁਤ ਬ- ਗੰਦਗੀ ਆ, ਬਦਬੂ ਆਉਂਦੀ ਆ, ਬੱਚਿਆਂ ਨੂੰ ਮੁਸ਼ਕਲ ਆਉਂਦੀ ਹੈ। ਜਦੋਂ ਫਾਟਕ ਅੱਧਾ ਅੱਧਾ ਘੰਟਾ ਬੰਦ ਹੁੰਦਾ ਤੇ ਵਾਕਿਆ ਹੀ ਬੱਚੇ ਇੱਥੇ ਬਿਮਾਰ ਹੋਣ ਤੱਕ ਜਾਂਦੇ ਆ। ਬੜੀ ਜ਼ਿਆਦਾ ਮੁਸ਼ਕਲ ਹੈ ਜੀ।
ਆਪਣਾ ਨਾਂ ਤੇ ਨਗਰ ਦਾ ਨਾਂ ਜੀ।
ਮੇਰਾ ਨਾਂ ਜੀ ਪਰਮਜੀਤ ਕੌਰ ਸਰਪੰਚ, ਮੈਂ ਮਤਲਬ ਦੇ ਪਰਿਵਾਰ ਚੋਂ ਹਾਂ। ਨਾਂ ਮੇਰੇ ਬਾਬੂ ਸਿੰਘ, ਪਿੰਡ ਕਮਾਨਪੁਰਾ।
ਠੀਕ।
ਅੰਮ੍ਰਿਤਪਾਲ ਸਿੰਘ ਜੀ, ਪਿੰਡ ਭੈਣੀ ਤੋਂ ਸਰਪੰਚ ਜੀ।
ਸਰ, ਇਹ ਜਿਹੜਾ ਅੱਜ ਜਿੰਨੇ ਵੀ ਮੈਂਬਰ ਇਕੱਠੇ ਹੋਏ, ਜਿਹੜੀ ਬਿਮਾਰੀ ਦਾ ਢੇਰ ਜਿਹੜਾ ਅੱਜ ਤੁਹਾਡੇ ਵਿਕਾਸ ਦੇ ਜਿਹੜੇ ਪਿੰਡਾਂ ਦੇ ਵਿੱਚ ਲੱਗਾ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਜਿਹੜਾ ਬਿਮਾਰੀ ਦਾ ਢੇਰ ਆ, ਇਹ ਚੁੱਕਿਆ ਗਿਆ ਵਾ। ਜਿਹੜਾ ਥੋੜਾ ਬਹੁਤਾ ਰਹਿੰਦਾ ਸੀ, ਉਹ ਵੀ ਉਹਨਾਂ ਚੁੱਕ ਲਿਆ ਵਾ। ਤੇ ਅਸੀਂ ਇਹਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ, ਇੱਥੇ ਕੋਈ ਹੋਰ ਕੋਈ ਚੀਜ਼ ਖੋਲੀ ਜਾਵੇ ਜਿਹੜੀ ਕਿ ਸਾਨੂੰ ਵੀ ਕੋਈ ਸੁੱਖ ਸਹੂਲਤ ਹੋਵੇ। ਅਸੀਂ ਬਿਮਾਰੀ ਜਿਹੜੀ ਹੈ ਇਹਨਾਂ ਦੀ ਐਵੇਂ ਮੁਫਤ ਦੀ ਲੈਣ ਡਏ ਆ ਜੀ।
ਬਿਲਕੁਲ ਨਜ਼ਦੀਕ ਹੀ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜਾ ਵਾ
ਬੋਤੇ ਆ ਮਿਊਜ਼ੀਅਮ ਆ ਲਾਗੇ, ਮੈਮੋਰੀਅਲ ਆ ਜੀ ਲਾਗੇ ਲਾਗੇ, ਬਿਲਕੁਲ ਸ਼ਮਸ਼ਾਨ ਘਾਟ ਆ ਬੈਕ ਸਾਈਡ ਤੇ। ਜਦੋਂ ਕੋਈ ਮੁਰਦਾ ਉੱਥੇ ਸਾੜਦਾ ਆ, ਇੱਕ ਘੰਟਾ ਉੱਥੇ ਬਹਿਣਾ ਪੈਂਦਾ, ਇੰਨੀ ਜ਼ਿਆਦੀ ਗੰਦੀ ਬਦਬੂ ਆਉਂਦੀ ਆ ਨਾ, ਕੋਈ ਹਿਸਾਬ ਨਹੀਂ। ਸ਼ਮਸ਼ਾਨ ਘਾਟ ਵਾਲੀ ਜਿਹੜੀ ਯੂਨੀਅਨ ਹੈ, ਉਹ ਵੀ ਇਹਨਾਂ ਤੋਂ ਬਹੁਤ ਪਰੇਸ਼ਾਨ ਆ। ਲਾਗੇ ਲਾਗੇ ਜਿਹੜੇ ਪਿੰਡ ਆ, ਉਹ ਤੇ ਹੈ ਹੀ ਆਏ ਆ, ਬਹੁਤ ਜ਼ਿਆਦਾ ਔਖੇ ਆ ਜੀ।
ਅੱਛਾ, ਇੱਕ ਨਾ ਪਤਾ ਲੱਗਾ, ਇੱਕ ਨਿਊਜ਼ ਲੱਗੀ ਆ ਜਿਹੜੀ ਅਖ- ਅਖਬਾਰ ਦੇ ਵਿੱਚ ਕਿ ਤੁਹਾਡੀ ਸਹਿਮਤੀ ਹੋ ਗਈ, ਉਹ ਉਹਨਾਂ ਨੇ ਕ- ਅਹ ਜਿਹੜੀ- ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਹੜੀ ਨਿਊਜ਼?
ਜਿਹੜੀ ਅਖਬਾਰ ਦੇ ਵਿੱਚ ਆਈ ਕਿ
ਉਹਦੇ ਬਾਰੇ ਅਸੀਂ ਇਹ ਤੁਹਾਨੂੰ ਇਹੋ ਕਹਿਣਾ ਚਾਹੁੰਦੇ, ਉਹਦੇ ਵਿੱਚ ਸਾਡੇ ਪਿੰਡਾਂ ਦੀ ਕੋਈ ਸਹਿਮਤੀ ਨਹੀਂ ਹੈਗੀ। ਇਹਨਾਂ ਨੇ ਉੱਥੇ ਬਹਿ ਕੇ ਹੀ ਆਪਣੀ ਕੋਈ ਸਹਿਮਤੀ ਕਰ ਲਈ ਹੈ, ਸਾਡੀ ਇਹਨਾਂ ਨਾਲ ਕੋਈ ਸਹਿਮਤੀ ਨਹੀਂ ਹੈਗੀ, ਕਿਉਂਕਿ ਅਸੀਂ ਤਿੰਨ ਪਿੰਡ ਜਿਹੜੇ ਬੈਠੇ ਬੈਠੇ ਆ, ਜੇ ਸਾਡੀ ਸਹਿਮਤੀ ਹੁੰਦੀ, ਅਸੀਂ ਇੱਥੇ ਬਹਿਣਾ ਥੋੜੀ ਸੀ।
ਨਾਲ ਗਊਸ਼ਾਲਾ ਵੀ ਬਣਾਇਆ ਗਿਆ।
ਹਾਂਜੀ, ਗਊਸ਼ਾਲਾ ਵੀ ਬਣੀ ਹੈ ਜੀ ਇੱਥੇ।
ਤੇ ਇਸ ਤਰ੍ਹਾਂ ਲੱਗਦਾ ਨਹੀਂ ਕਿ ਇਹ ਬਿਮਾਰੀ ਦਾ ਜਿਹੜਾ ਘਰ ਆ, ਆਉਣ ਜਾਣ ਵਾਲੇ ਰਾਹਗੀਰਾਂ ਲਈ, ਪਿੰਡ ਵਾਸੀਆਂ ਲਈ, ਤਿੰਨ ਚਾਰ ਪਿੰਡ ਵਾਸਤੇ ਆ ਬਿਮਾਰੀ ਜਿਹੜੀ ਉਹਨਾਂ ਵਾਸਤੇ?
ਹਾਂਜੀ, ਗਊਸ਼ਾਲਾ ਦੀ ਤੇ ਚਲੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਦ ਗਊਸ਼ਾਲਾ ਜਿਹੜੀ ਉਹਨਾਂ ਆਪਣੀ ਪੂਰੀ ਕਵਰ ਕਰਕੇ ਅੰਦਰ ਉਹ ਆਪਣਾ ਕੰਮ ਕਰ ਰਹੇ ਆ, ਗਊਸ਼ਾਲਾ ਦੀ ਕੋਈ ਸਾਨੂੰ ਮੁਸ਼ਕਲ ਨਹੀਂ ਹੈਗੀ। ਜਦੋਂ ਇੱਥੇ ਸਾਡਾ ਫਾਟਕ ਬੰਦ ਹੋ ਜਾਂਦਾ, ਸਾਡੀ ਸਭ ਤੋਂ ਵੱਡੀ ਮੁਸ਼ਕਲ ਹੀ ਕੂੜੇ ਵਾਲਾ ਡੈਂਪ ਜੀ ਜਿਹੜਾ ਲਗਾਇਆ।
ਜਿਹੜੀਆਂ ਬਿਮਾਰੀਆਂ ਜਨਮ ਲੈ ਰਹੀਆਂ, ਕਿਉਂਕਿ ਬਰਸਾਤੀ ਦਿਨ ਹੈਗੇ ਆ, ਮੱਛਰ ਵੀ ਆ, ਮੱਖੀਆਂ ਵੀ ਆ, ਉਹਦਾ ਜ਼ਿੰਮੇਵਾਰ ਕੌਣ ਹੈ ਜਿਸ ਤਰ੍ਹਾਂ
ਇਹ ਇਹ ਜੀ ਸ- ਇਹ ਜਿਹੜੇ ਕੂੜੇ ਵਾਲੇ ਡੰਪ ਵਾਲੇ ਆ, ਸਰਕਾਰ ਆ ਜੀ ਜਿਹੜੀ ਇਹ ਜਿਹੜੀ ਇੱਥੇ ਕੂੜੇ ਵਾਲਾ ਡੰਪ ਸਾਡੇ ਨਾਲ ਧੱਕੇ ਨਾਲ ਜਿਹੜੀ ਲਵਾਉਂਦੀ ਹੈ।
ਕਿੰਨਾ ਲੰਮਾ ਸਮਾਂ ਹੋ ਗਿਆ ਹੈ?
ਇਹ ਘੱਟ ਤੋਂ ਘੱਟ ਵੀ ਤੇ ਡੇਢ ਡੇਢ ਕੁ ਸਾਲ ਹੋ ਗਿਆ ਜੀ।
ਤੇ ਕੀ ਕਦੀ ਪ੍ਰਸ਼ਾਸਨ ਨਾਲ ਗੱਲ ਹੋਈ ਕਿ ਜਾਂ ਉਹਨਾਂ ਨੇ ਗੋਂਗਲੂਆਂ ਤੋਂ
ਸਾਡੀ ਪ੍ਰਸ਼ਾਸਨ ਨਾਲ ਬਹੁਤ ਵਾਰੀ ਗੱਲ ਹੋਈ ਆ, ਉਹ ਕਹਿੰਦੇ ਸੀ ਕਿ ਅਸੀਂ ਇੱਥੋਂ ਚੁਕਾਉਂਦੇ ਆ। ਪੰਜਾਂ ਦਿਨਾਂ ਦਾ ਸਮਾਂ, ਦਸਾਂ ਦਿਨਾਂ ਦਾ ਸਾਡੇ ਕੋਲ ਮੰਗਦੇ ਸੀ, ਪਰ ਉਹਨਾਂ ਅੱਜ ਤੱਕ ਸਾਡੀ ਜਿਹੜੀ ਸੁਣਵਾਈ ਨਹੀਂ ਕੀਤੀ। ਫਿਰ ਹਾਰ ਕੇ ਸਾਨੂੰ ਇੱਥੇ ਪੂਰਾ ਬਹਿਣਾ ਪਿਆ, ਇਸ ਕਰਕੇ ਅਸੀਂ ਹੁਣ ਜਿਹੜਾ ਡੈਂਪ ਇਹ ਚੁਕਾ ਦਿੱਤਾ ਜੀ।
ਅਗਰ ਨਹੀਂ, ਜੇ ਆਉਣ ਵਾਲੇ ਸਮੇਂ 'ਚ ਹੋਰ ਵੀ ਨਹੀਂ ਵਿਕਾਸ ਹੁੰਦਾ ਤਾਂ ਸਾਰੇ ਲੋਕ ਇੱਥੇ?
ਤੇ ਅਸੀਂ ਸਾਰਾ ਸਾਰਾ ਪਿੰਡ ਹੀ ਇੱਥੇ ਆਣ ਕੇ, ਤਿੰਨ ਚਾਰ ਪਿੰਡ ਹੈ, ਅਸੀਂ ਸਾਰਾ ਪਿੰਡ ਹੀ ਆਣ ਕੇ ਇੱਥੇ ਰੋਡ ਵੀ ਜਾਮ ਕਰ ਸਕਦੇ ਹਾਂ ਜੀ। ਅਸੀਂ ਬੜਾ ਕੁ ਕਰ ਸਕਦੇ, ਫਿਰ ਇਹਨਾਂ ਨੂੰ ਕਰਕੇ ਵਿਖਾਵਾਂਗੇ ਜੀ। ਹਾਂਜੀ।
ਇਹ ਜਿਹੜੇ ਕਾਰਪੋਰੇਸ਼ਨ ਵਾਲੇ ਜ਼ਬਰਦਸਤੀ ਕਰਦੇ, ਇਨਸਾਫ ਨਹੀਂ ਮਿਲਦਾ, ਤੇ ਫਿਰ ਆਪਾਂ ਕੀ ਕਰਾਂਗੇ?
ਫਿਰ ਅਸੀਂ ਉੱਚੇ ਲੈਵਲ ਤੇ ਜਾ ਕੇ ਉਹਨਾਂ ਦਾ ਪੂਰਾ ਰੋਸ ਪ੍ਰਦਰਸ਼ਨ ਕਰਾਂਗੇ ਜੀ। ਸਾਰਾ ਪਿੰਡ ਸਾਡੇ ਨਾਲ ਆ, ਤਿੰਨ ਪਿੰਡ ਸਾਡੇ ਨਾਲ ਆ, ਕਿਸਾਨਾਂ ਯੂਨੀਅਨ ਸਾਡੇ ਨਾਲ ਆ ਜੀ। ਬਾਈਪਾਸ ਵੱਡਾ ਜਾਮ ਹੋਊਗਾ, ਕਿਉਂਕਿ ਅਸੀਂ ਮੁਫਤ ਦੀ ਬਿਮਾਰੀ ਇਹਨਾਂ ਦੀ ਥੋੜ੍ਹੀ ਲੈਣੀ ਹੈ ਜੀ, ਕਿਉਂਕਿ ਨਾ ਤੇ ਸਾਡੇ ਪਿੰਡ ਨੂੰ ਕੋਈ ਇੱਥੋਂ ਦੀ ਸੁੱਖ ਸਹੂਲਤ ਆ। ਆ ਜਿੰਨਾ ਕਾਰਪੋਰੇਸ਼ਨ ਦਾ ਜਿਹੜਾ ਗੰਦਾ ਪਾਣੀ, ਉਹ ਵੀ ਸਾਡੇ ਪਿੰਡ ਥਾਣੀ ਲੰਘਣ ਡਿਆ। ਉੱਥੇ ਵੀ ਜਦੋਂ ਆ ਸੀਵਰ ਲਾਈਨ ਬਲੌਕ ਹੋ ਜਾਂਦੀ, ਓਵਰ ਹੋ ਜਾਂਦੀ, ਸਾਰੇ ਪਿੰਡ ਦੇ ਵਿੱਚ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ। ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਆ।
ਵੇਖਿਆ ਕਿ ਇੱਥੇ ਗੁੱਜਰਾਂ ਦਾ ਲਾਗੇ ਡੇਰਾ ਵੀ ਆ, ਉਹਦੇ ਨਾਲ ਵੀ ਜਿਹੜਾ ਕਾਫੀ ਫਰਕ ਪੈਂਦਾ ਗੰਦਗੀ ਨੂੰ, ਮੱਛਰਾਂ ਨੂੰ ਲੈ ਕੇ।
ਚਲੋ ਗੁੱਜਰਾਂ ਦਾ ਤੇ ਬਾਅਦ ਦੇ ਵਿੱਚ ਵੇਖਾਂਗੇ ਨਾ, ਗੁੱਜਰਾਂ ਦਾ ਸਾਡੇ ਚਲੋ ਆਪਣੇ ਉਹ ਡੰਗਰ ਡੁੰਗਰ ਉਹਨਾਂ ਦੇ ਸਾਈਡ ਤੇ ਹੀ ਅਜੇ, ਉਹ ਰਸਤੇ ਦੇ ਵਿੱਚ ਨਹੀਂ ਚਲੋ ਆਉਂਦੇ, ਉਹ ਚਲੋ ਬਾਅਦ ਚ ਵੇਖਾਂਗੇ। ਸਾਡੇ ਲਾਗੇ ਸਾਫ਼ ਪਾਣੀ ਵਾਲੀ ਨਹਿਰ ਆ। ਇਹ ਜਿਹੜਾ ਜਿੰਨਾ ਕਚਰਾ ਇਹਨਾਂ ਦਾ ਉੱਡ ਕੇ ਜਦੋਂ ਸੁੱਕਦਾ ਆ ਤੇ ਸਾਰਾ ਨਹਿਰ ਦੇ ਵਿੱਚ ਵੀ, ਉੱਦਾਂ ਆਪਾਂ ਆਖਦੇ ਨੇ ਕਿ ਨਹਿਰਾਂ ਸਾਫ਼ ਕਰੋ, ਇੱਥੇ ਜਦੋਂ ਸੂਆ ਸੀ ਤੇ ਉਦੋਂ ਵੀ ਗੰਦਗੀ ਸੀ, ਤੇ ਆਹ ਹੁਣ ਜਿਹੜੀ ਨਹਿਰ ਬਣਾਤੀ, ਵਧੀਆ ਨਹਿਰ ਆ, ਤੇ ਉਹਦਾ ਵੀ ਸਾਰਾ ਗੰਦ ਜਦੋਂ ਲਿਫਾਫੇ ਉੱਡ ਉੱਡ ਕੇ ਆਉਂਦੇ, ਉਹ ਵੀ ਬਲੌਕ ਹੀ ਹੁੰਦੀ ਆ। ਫਿਰ ਆਪਾਂ ਫਿਰ ਆਪਾਂ ਕਹਿ ਦਿੰਦੇ ਕਿ ਨਹਿਰਾਂ ਸਾਫ਼ ਕਰੋ, ਸੂਏ ਸਾਫ਼ ਕਰੋ, ਤੇ ਆਹ ਵੇਖੋ ਗੰਦ ਜਿਹੜਾ ਪੱਕੀ ਨਹਿਰ ਦੇ ਵਿੱਚ ਲਿਫਾਫੇ ਉੱਡ ਉੱਡ ਕੇ ਆਉਂਦਾ ਇਹਨਾਂ ਦੇ।
ਤੇ ਅੱਜ ਫਿਰ ਕਿਹੜੇ ਕਿਹੜੇ ਪਿੰਡ ਦੀ ਪੰਚਾਇਤ ਤੁਹਾਡੇ ਨਾਲ ਬੈਠੀ?
ਅੱਜ ਜੀ ਤਿੰਨਾਂ ਪਿੰਡਾਂ ਦੀ ਪੰਚਾਇਤ ਬੈਠੀ, ਭੈਣੀ, ਬਾਸਰਕਾ ਤੇ ਗਮਾਨਪੁਰਾ। ਅੱਜ ਪੂਰਾ ਨੌਂ ਵਜੇ ਤੱਕ ਅਸੀਂ ਇੱਥੇ ਬਵਾਂਗੇ ਜੀ।
ਇਹ ਤੁਹਾਡਾ ਕ- ਕਦ ਤੱਕ ਚੱਲੇਗਾ ਜਿਹੜਾ ਧਰਨਾ?
ਇਹ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਪੱਕੇ ਤੌਰ ਤੇ ਇੱਥੇ ਬੈਠੇ ਹਾਂ ਜੀ।
ਆਪਣਾ ਨਾਂ ਦੱਸ ਕੇ ਨਗਰ ਦਾ।
ਮੇਰਾ ਨਾਮ ਗੁਰਦੇਵ ਸਿੰਘ, ਮੈਂਬਰ ਪੰਚਾਇਤ ਪਿੰਡ ਭੈਣੀ ਤੋਂ।
ਅੱਜ ਜਿਹੜਾ ਗੰਦਗੀ ਦਾ ਢੇਰ ਸੀਗਾ, ਉਹ ਤੁਹਾਡੇ ਉਪਰਾਲੇ ਸਦਕਾ, ਸਾਰੀਆਂ ਪੰਚਾਇਤਾਂ ਦੇ ਉਪਰਾਲੇ ਸਦਕਾ ਕੀ ਪ੍ਰੋਗਰਾਮ ਬਣਾਇਆ?
ਇਹ ਚੁੱਕਿਆ ਜਾ ਰਿਹਾ ਜੀ। ਇਹ ਜਿਸ ਦਿਨ ਪਹਿਲੇ ਦਿਨ ਧਰਨਾ ਲਾਇਆ ਸੀ, ਉਦੋਂ ਹੀ ਡਾਕਟਰ ਜਸਬੀਰ ਸਿੰਘ ਐਮਐਲਏ ਸਾਹਿਬ ਵੀ ਇੱਥੇ ਆਏ ਸੀ ਮੌਕੇ ਤੇ। ਉਹਨਾਂ ਮੌਕੇ ਤੇ ਆ ਕੇ ਵੇਖਿਆ ਕਿ ਸੜਕ ਤੱਕ ਕੂੜੇ ਦਾ ਢੇਰ ਲੱਗਾ। ਉਹਨਾਂ ਉਦੋਂ ਹੀ ਆਰਡਰ ਕਰਤਾ ਸੀ ਕਾਰਪੋਰੇਸ਼ਨ ਵੀ ਇਹ ਸਾਰਾ ਚੁੱਕਿਆ ਜਾਵੇ ਇੱਥੋਂ। ਚਲੋ ਉਹਨਾਂ ਦੇ ਕਹਿਣ ਅਨੁਸਾਰ ਚੁੱਕਿਆ ਜਾ ਰਿਹਾ ਵਾ। ਉਹ ਤੋਂ ਬਾਅਦ ਸਾਰੇ ਪਿੰਡ ਦੀ ਪੰਚਾਇਤਾਂ ਨੇ ਇਕੱਤਰ ਹੋ ਕੇ ਇਹ ਫੈਸਲਾ ਲਿਆ ਕਿ ਇਹ ਪੱਕੇ ਤੌਰ ਤੇ ਇੱਥੋਂ ਚੁੱਕਿਆ ਜਾਵੇ, ਇੱਥੇ ਗੰਦਗੀ ਫੈਲਣ ਨਹੀਂ ਦੇਣੀ ਅਸੀਂ ਹੁਣ, ਕਿਉਂਕਿ ਰਾ- ਲਾਂਘਾ ਵਾ। ਅੱਗੇ ਵੀ ਸਾਰੇ ਵੀਰਾਂ ਨੇ ਬੇਨਤੀ ਕੀਤੀ ਕਿ ਲਾਂਘਾ ਵਾ ਗਾਂਹ ਸਾਰੇ ਪਿੰਡਾਂ ਦਾ, ਤੇ ਲਾਗੇ ਸ਼ਮਸ਼ਾਨ ਘਾਟ ਆ, ਸਾਰੇ ਛੇਹਰਟੇ ਦੀ ਸ਼ਮਸ਼ਾਨ ਘਾਟ ਆ, ਤੇ ਜਦੋਂ ਸੰਸਕਾਰ ਕਰਦੇ ਆ ਤੇ ਇੱਥੇ ਆ ਕੇ ਉਨੀ ਬੋ ਮੁਰਦੇ ਦੀ ਨਹੀਂ ਆਉਂਦੀ ਜਿੰਨੀ ਇੱਥੋਂ ਕੂੜੇ ਦੀ ਬੋ ਆਉਂਦੀ ਆ ਜੀ।
ਹੁਣ ਜਿਹੜਾ ਚੁਕਾਇਆ, ਚੁੱਕ ਲਿਆ ਸਾਰਾ ਜੀ?
ਹਾਂ, ਚੁੱਕ ਲਿਆ, ਚੁੱਕ ਲਿਆ ਜੀ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਸਰਕੇ ਦਾ ਸਾਬਕਾ ਸਰਪੰਚ ਜਸਵਿੰਦਰ ਸਿੰਘ ਜੀ।
ਇਹ ਜਿਹੜਾ ਡੈਂਪ ਇੱਥੇ ਲਗਾਇਆ ਗਿਆ ਸੀ, ਇਹ ਬਹੁਤ ਜ਼ਿਆਦਾ ਮਤਲਬ ਗਲਤ ਜਗ੍ਹਾ ਨਾਲ ਮਹਿਸੂਸ ਇਹਨਾਂ ਨੇ ਕੀਤਾ ਗਿਆ, ਠੇਕੇਦਾਰ ਦੀ ਮਿਲਤ ਭੁਗਤੀ ਦੇ ਨਾਲ ਕੀਤਾ ਗਿਆ ਹੈ। ਇਹ ਗੱਲ ਜ਼ਰੂਰ ਹੈਗੀ ਆ ਵੀ ਇੱਥੇ ਲਾਗੇ ਸ਼ਮਸ਼ਾਨ ਘਾਟ ਆ, ਉਹਨਾਂ ਦੁੱਖ ਮਤਲਬ ਵੀ ਮੁਰਦੇ ਦਾ ਨਹੀਂ ਆ ਜਿੰਨਾ ਦੁੱਖ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਦੋ ਸੌ ਜੀ ਆਉਂਦਾ ਮਗਰਲੇ ਪਾਸੇ, ਉਹ ਸਾਰਾ ਕਲਪਦਾ ਆਉਂਦਾ ਆ। ਅਤੇ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਚੁੱਕ ਕੇ ਇੱਥੇ ਡੈਂਪ ਬਣਾਤਾ। ਇੱਥੋਂ ਪੰਜ ਕਿੱਲੋ ਕਿੱਲੇ ਪਿਛਾਂਹ ਪਿੱਛੇ ਡੰਪ ਆ ਪੁਰਾਣਾ ਹੈਗਾ ਜਿਹੜਾ, ਉੱਥੇ ਉਹ ਜਿਹੜਾ ਡੈਂਪ ਪਹਿਲਾਂ ਚੱਲਦਾ ਰਿਹਾ ਸੀ, ਉਹ ਚੱਲਦਾ ਰਹੇ, ਸਾਨੂੰ ਉਹਦੀ ਕੋਈ ਇਤਰਾਜ਼ ਨਹੀਂ ਹੈਗਾ। ਪਰ ਜਿਹੜਾ ਸ਼ਮਸ਼ਾਨ ਘਾਟ ਦੇ, ਇਹ ਸ਼ਮਸ਼ਾਨ ਘਾਟ ਨਹੀਂ ਹੈ, ਇਹ ਗੁਰੂ ਘਰ ਹੁੰਦਾ ਆ, ਜੇ ਕੋਈ ਬੰਦਾ ਇੰਨੀ ਗੱਲ ਕਵੇ ਤੇ। ਪਰ ਇਹ ਗੱਲ ਜ਼ਰੂਰ ਹੈਗੀ ਆ ਵੀ ਇੱਥੇ ਜਿਹੜਾ ਬਿਲਕੁਲ ਜਿਹੜਾ ਆ ਇਹ ਡੈਂਪ ਚੁਕਾਇਆ ਜਾਵੇ। ਧੰਨਵਾਦ।
ਨਾ ਬਲਜਿੰਦਰ ਸਿੰਘ ਸੁਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧ- ਜੋ ਜ਼ੋਨ ਪ੍ਰਧਾਨ। ਅੱਜ ਜਿਹੜਾ ਵਾ ਉਹ ਐਸ ਜਿਹੜਾ ਕੂੜਾ ਜਿਹੜਾ ਸੁੱਟਿਆ ਇੱਥੇ, ਇਹਦੇ ਮਸਲੇ ਦੇ ਉੱਤੇ ਜਿਹੜਾ ਇਕੱਠ ਕੀਤਾ। ਕਾਫੀ ਦਿਨਾਂ ਤੋਂ ਇੱਥੇ ਸਾਡੇ ਪਿੰਡਾਂ ਦੇ ਜਿਹੜੇ ਲੋਕ ਆ, ਇਹ ਧਰਨਾ ਲਾ ਕੇ ਬੈਠੇ ਆ ਕਿ ਇੱਥੇ ਨਿਰੀ ਬਿਮਾਰੀ ਦਾ ਘਰ ਆ। ਤੁਸੀਂ ਵੇਖ ਸਕਦੇ ਜੇ ਸਾਹਮਣੇ ਆ ਸਾਰਾ ਕੁਝ ਕੀ ਬਣਦਾ ਵਾ। ਇਹਦੀ ਜਿਹੜਾ ਵੀ ਕੋਈ ਲੰਘਦਾ, ਨੱਕ ਮੂੰਹ ਵਲੇਟ ਕੇ ਲੰਘਦਾ, ਪਰ ਲੰਘਿਆ ਨਹੀਂ ਜਾਂਦਾ ਦੂਰ ਤੱਕ, ਇੰਨਾ ਜ਼ਿਆਦਾ ਜਿਹੜਾ ਮੁਸ਼ਕ ਆਉਂਦਾ ਇਹਦਾ। ਪਰ ਪ੍ਰਸ਼ਾਸਨ ਦੇ ਉੱਤੇ ਇਹਦਾ ਕੋਈ ਵੀ ਜਿਹੜਾ ਅਸਰ ਨਹੀਂ ਹੋ ਰਿਹਾ। ਅਸੀਂ ਇਹ ਕ- ਬੇਨਤੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਕੂੜਾ ਇੱਥੋਂ ਖਤਮ ਕੀਤਾ ਜਾਵੇ, ਡੰਪ ਜਿਹੜਾ ਇੱਥੇ ਲਾਇਆ ਵਾ, ਇਹਨੂੰ ਕਿਤੇ ਹੋਰ ਕਿਤੇ ਪਾਸੇ ਜਾ ਕੇ ਦੂਰ ਸੁੱਟਿਆ ਜਾਵੇ ਔਰ ਇੱਥੇ ਜਿਹੜਾ ਨਹੀਂ ਲੱਗਣ ਦਿੱਤਾ ਜਾਊਗਾ। ਜੇਕਰ ਇਹ ਇੱਥੋਂ ਬ- ਕੂੜਾ ਸੁੱਟਣਾ ਬੰਦ ਨਹੀਂ ਕੀਤਾ ਜਾਂਦਾ, ਫਿਰ ਇਹਦਾ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਜਾਂ ਅਟਾਰੀ ਰੋਡ ਬੰਦ ਕਰਾਂਗੇ, ਫਿਰ ਇਹਦਾ ਜਿਹੜਾ ਮਸਲਾ ਕੋਈ ਹੱਲ ਕਰਾਵਾਂਗੇ, ਨਹੀਂ ਤਾਂ ਇਹ ਜਿਹੜਾ ਇੱਥੇ ਸੁੱਟਣ ਨਹੀਂ ਦੇਵਾਂਗੇ। ਇਹ ਵਾਰਨਿੰਗ ਹੈ ਸਾਡੀ ਸਰਕਾਰ ਨੂੰ।
ਤੁਹਾਡੇ ਕਿਸਾਨ ਯੂਨੀਅਨ ਦੇ ਜਿਹੜੇ ਧਰਨੇ ਹੁੰਦੇ ਅੱਗੇ ਵੀ ਜਿੱਥੇ ਵੀ ਤੁਸੀਂ ਲਾਉਣੇ, ਬਹੁਤ ਜ਼ਿਆਦਾ ਮਾਲਕ ਦੀ ਕਿਰਪਾ ਹੁੰਦੀ ਹੈ।
ਹਾਂਜੀ,
ਤੁਸੀਂ ਇਹਦੇ ਬਾਰੇ ਫਿਰ ਹੁਣ ਜਦੋਂ ਇਕੱਠ ਕਿਦਾਂ ਦਾ ਤੁਹਾਡਾ ਹੋਏਗਾ ਜੀ?
ਵੇਖੋ ਜੀ, ਇਕੱਠਾਂ ਬਾਰੇ ਤੁਸੀਂ ਜਾਣਦੇ ਜੇ, ਅਜੇ ਤੱਕ ਅਸੀਂ ਸਟੈਂਡ ਨਹੀਂ ਲਿਆ, ਅਸੀਂ ਪਹਿਲੀ ਵਾਰ ਸਟੈਂਡ ਲੈ ਰਹੇ ਹਾਂ ਇਹਦਾ। ਔਰ ਇਹਦਾ ਸਟੈਂਡ ਜਦੋਂ ਅਸੀਂ ਲਿਆ, ਫਿਰ ਪਤਾ ਲੱਗ ਜਾਊਗਾ ਸਰਕਾਰ ਨੂੰ ਕਿ ਇੱਥੇ ਕਿਸੇ ਨੇ ਸਟੈਂਡ ਲਿਆ ਆਣ ਕੇ ਕੋਈ ਜਥੇਬੰਦੀ ਖੜੀ ਆ। ਔਰ ਇਹ ਜਿਹੜਾ ਕੰਮ ਇਹਨੇ ਸਰਕਾਰ ਨੂੰ ਇੱਥੇ ਕਰਨ ਨਹੀਂ ਦੇਵਾਂਗੇ, ਡੰਪ ਇੱਥੋਂ ਚੁਕਾਵਾਂਗੇ, ਇਹ ਇੱਥੇ ਜਿਹੜਾ ਲੱਗਣ ਨਹੀਂ ਦੇਵਾਂਗੇ।
ਇੱਥੇ ਪਹਿਲਾਂ ਕੋਈ ਪੁਰਾਣਾ ਡੈਂਪ ਹੈਗਾ ਸੀਗਾ?
ਪੁਰਾਣਾ ਡੰਪ ਕੋਈ ਨਹੀਂ ਹੈਗਾ ਇੱਥੇ, ਇੱਥੇ ਨਜਾਇਜ਼ ਤੌਰ ਤੇ ਸੁੱਟਿਆ ਜਾ ਰਿਹਾ। ਇੱਥੇ ਕੋਈ ਵੀ ਐਸਾ ਇਹੋ ਜਿਹਾ ਕੋਈ ਸਾਨੂੰ ਵਿਖਾ ਦੇਣ, ਕੋਈ ਵੀ ਇੱਥੇ ਜਿਹੜਾ ਵਾ ਉਹ ਨਜਾਇਜ਼ ਸੁੱਟਿਆ ਜਾ ਰਿਹਾ। ਖਾਲੀ ਜਗ੍ਹਾ ਵੇਖ ਕੇ ਇਹਨਾਂ ਨੇ ਜਿਹੜਾ ਵਾ ਇਹਨੂੰ ਵਰਤੋਂ 'ਚ ਲੈਣਾ ਸ਼ੁਰੂ ਕਰ ਦਿੱਤਾ।
ਕਿੰਨੇ ਦਿਨ ਦਾ ਸਮਾਂ ਜਿਹੜਾ ਤੁਹਾਡੇ ਵੱਲੋਂ?
ਔਰ ਤਿੰਨ ਪੰਚਾਇਤ, ਤਿੰਨਾਂ ਪਿੰਡਾਂ ਦੀ ਪੰਚਾਇਤ ਜਿਹੜੀ ਆ ਉਹ ਇੱਥੇ ਜਗਵਾਨਪੁਰਾ, ਭੈਣੀ ਤੇ ਬਾ- ਆਪਣਾ ਬਾਸਰਕੇ, ਤਿੰਨਾਂ ਪਿੰਡਾਂ ਦੀ ਪੰਚਾਇਤ ਇੱਥੇ ਜਿਹੜੀ ਉਹ ਮੌਜੂਦ ਆ। ਔਰ ਇਸੇ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਵਾ ਕਿ ਇੱਥੇ ਜਿਹੜਾ ਡੰਪ ਵਾ ਇਹ ਨਹੀਂ ਲਾਉਣ ਦਿੱਤਾ ਜਾਊਗਾ।
ਤੇ ਜਿਹੜੀ ਅੱਜ ਜਿਹੜੀ
ਨਾਂ ਦੱਸ ਕੇ, ਨਗਰ ਦਾ ਨਾਂ ਦੱਸ ਕੇ।
ਮੈਂ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੀ, ਮਿਸਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ, ਹੈੱਡ ਕੁਆਟਰ ਪਿੰਡ ਬਾਸਰਕੇ ਭੈਣੀ ਤੇ ਰਹਿਣ ਵਾਲੇ ਹਾਂ। ਸਾਡਾ ਦਲ ਪੰਥ ਜਿਹੜਾ ਇੱਥੇ ਘੋੜਿਆਂ ਵਾਲਾ ਸਾਡਾ ਹੈੱਡ ਕੁਆਟਰ ਜਿਹੜਾ ਵਾ ਗੁਰਦੁਆਰਾ ਸਾਹਿਬ ਬਾਬਾ ਸ਼ਾਮ ਸਿੰਘ ਬਾਬਾ ਲੱਖੂ ਜੀ ਦੇ ਇੱਥੇ ਬਾਸਰਕੇ ਭੈਣੀ ਦੇ ਅੰਦਰ ਆ। ਜਿਹੜਾ ਸਾਡਾ ਵਿਰਸਾ ਇੱਧਰ ਇੰਡੀਆ ਗੇਟ ਤੇ ਬਾਬਾ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜਾ ਅਜੂਬਾ ਬਣਿਆ ਹੋਇਆ ਬਿਲਕੁਲ ਨਜ਼ਦੀਕ ਆ।
ਇਤਿਹਾਸਕ ਸਾਡਾ ਅਜੂਬਾ ਜਿਹੜਾ ਸਰਕਾਰ ਵੱਲੋਂ ਬਣਿਆ ਸੀਗਾ, ਉਹਦਾ ਇਤਿਹਾਸ ਜਿਹੜਾ ਵੇਖਣ ਵਾਸਤੇ ਜਿਹੜੀਆਂ ਦੇਸ਼ ਵਿਦੇਸ਼ ਤੋਂ ਅੰਗਰੇਜ਼ ਰਾਜ ਜਾਂ ਹੋਰ ਕੋਈ ਦੁਨੀਆ ਵੇਖਣ ਵਾਸਤੇ ਆਉਂਦੀ ਆ, ਇਹ ਸਾਡੇ ਪਿੰਡ ਬਾਸਰਕੇ ਭੈਣੀ ਦੇ ਵਿੱਚ ਦੀ ਲੰਘਦੇ ਆ ਜਦੋਂ ਫਾਟਕਾਂ ਤੋਂ, ਤੇ ਸਾਨੂੰ ਬਹੁਤ ਲਾਹਮੇ ਮਿਲਦੇ ਨੇ ਵੀ ਬਾਬਾ ਜੀ, ਜਦੋਂ ਅਸੀਂ ਬਾਬਾ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜਾ ਅਜੂਬਾ ਵੇਖਣ ਵਾਸਤੇ ਜਦੋਂ ਅਟਾਰੀ ਬਾਘਾ ਬਾਰਡਰ ਵੇਖਣ ਜਾਂਦੇ ਹਾਂ, ਅਜੂਬਾ ਵੇਖਦੇ ਹੋਏ ਜਦੋਂ ਵਾਪਸ ਅਸੀਂ ਛੇਹਰਟਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੋਂ ਲੰਘਦਿਆਂ ਹੋਇਆਂ ਸਾਨੂੰ ਬਹੁਤ ਦਿੱਕਤ ਲੰਘੀ। ਸਾਡੇ ਕੋਲ ਉਹ ਸੜਕ ਵਿੱਚ ਦੀ ਲੰਘਿਆ ਨਹੀਂ ਜਾਂਦਾ। ਅਸੀਂ ਪੁੱਛਿਆ ਵੀ ਕਾਰਨ ਕਾਰਨ ਉਹ ਆਂਹਦੇ ਵੀ ਤੁਹਾਡੇ ਇੰਨੀ ਕੁ ਗੰਦਗੀ ਪਈ ਹੋਈ ਆ, ਬਾਬਾ ਸ਼ਾਮ ਸਿੰਘ ਅਟਾਰੀ ਦੇ ਜਿਹੜਾ ਅਜੂਬਾ ਬਣਿਆ, ਇਤਿਹਾਸਕ ਅਜੂਬਾ ਬਣਾਇਆ, ਅਤੇ ਉਹਦੇ ਕੋਲੇ ਜਿਹੜਾ ਵਾ ਕਾਰਪੋਰੇਸ਼ਨ ਨੇ ਬਿਲਕੁਲ ਧੱਕਾ ਕਰਕੇ ਜਿਹੜਾ ਸਾਲ ਡੇਢ ਸਾਲ ਤੋਂ ਉੱਤੇ ਲਾਇਆ। ਪਹਿਲਾਂ ਇਹਨਾਂ ਨੇ ਬੱਕਰ ਮੰਡੀ ਖੋਲ੍ਹੀ ਹੋਈ ਸੀ ਇੱਥੇ, ਜਿਹੜਾ ਝਟਕਈ ਵਾਲਾ ਖਾਤਾ ਸੀ ਉਹ ਸਾਡੀਆਂ ਪੰਚਾਇਤਾਂ ਨੇ ਇੱਥੋਂ ਮਸਾਂ ਚੁਕਾਇਆ ਵਾ। ਹੁਣ ਫਿਰ ਕਾਰਪੋਰੇਸ਼ਨ ਨੇ ਧੱਕਾ ਕੀਤਾ ਵਾ ਅਤੇ ਜਿਹੜਾ ਸਾਲ ਡੇਢ ਸਾਲ ਹੋ ਗਿਆ ਵਾ ਸਾਨੂੰ ਇੱਥੇ ਉਹਨਾਂ ਨੇ ਬਹੁਤ ਜ਼ਿਆਦਾ ਗੰਦ ਇੱਥੇ ਜਿਹੜਾ ਸਾਰੇ ਸ਼ਹਿਰ ਦਾ ਲਿਆ ਕੇ ਇੱਥੇ ਸੁੱਟਦੇ ਆ।
ਗੰਦਗੀ ਕਾਰਨ ਜਿਹੜੇ ਮੱਖੀਆਂ ਮੱਛਰ ਜਿਹੜੇ ਉੜ ਉੜ ਕੇ ਜਿਹੜੇ ਉਹ ਕਿੰਨਾ ਕੁ ਉਹਦੇ ਨਾਲ ਲੱਗਦਾ ਨਹੀਂ ਬਿਮਾਰੀਆਂ ਜਿਹੜੀਆਂ ਜਨਮ ਲੈ ਰਹੀਆਂ ਜੀ?
ਜਿਹੜਾ ਜਿਹੜੀ ਤੇ ਸਾਡੀ ਆ, ਅਸੀਂ ਵੀ ਆਪਣੀਆਂ ਜਦੋਂ ਕਮੇਟੀ ਦੇ ਵਿੱਚ ਬਹਿੰਦੇ ਹਾਂ ਜਾਂ ਕਰਦੇ ਹਾਂ, ਇੱਥੇ ਸਾਡੇ ਡਾਕਟਰਾਂ ਦੇ ਨਾਲ ਸਲਾਹ ਕਰਦੇ ਹਾਂ ਅਤੇ ਡਾਕਟਰਾਂ ਨੇ ਸਾਨੂੰ ਇਹ ਦੱਸਿਆ ਜੇ ਤਾਂ ਆਹ ਲਾਗੇ ਲਾਗੇ ਜਿਹੜੇ ਡੰਗਰਾਂ ਵਾਲੇ ਗਊਸ਼ਾਲਾ ਵਾਲੇ ਆ, ਅਤੇ ਗਊਸ਼ਾਲਾ ਵਾਲਿਆਂ ਵਾਸਤੇ ਵੀ ਜਦੋਂ ਅਸੀਂ ਪੁੱਛਿਆ ਵੀ ਜਿਹੜੇ ਡੰਗਰ ਗਈਆਂ ਮਰਦੀਆਂ ਨੇ, ਬਿਮਾਰ ਹੋ ਗਏ, ਉਹ ਕਾਰਨ ਕੀ ਆ, ਉਹਨਾਂ ਡਾਕਟਰਾਂ ਨੇ ਵੀ ਸਾਨੂੰ ਸਲਾਹ ਦਿੱਤੀ ਆ ਕਿ ਬਾਬਾ ਜੀ ਜਿਹੜਾ ਜਿਹੜਾ ਗੰਦ ਆ ਨਾ ਗਊਸ਼ਾਲਾ ਦੇ ਲਾਗੇ, ਇਹਦੀ ਜਿੰਨੀ ਵੀ ਖੁਸ਼ਬੂ ਆ ਨਾ, ਜਿੰਨੀ ਗੰਦਗੀ ਬੋ ਆ, ਜਿੰਨੀਆਂ ਮੱਖੀਆਂ ਮੱਛਰ ਜਿਹੜਾ ਜਾ ਕੇ ਗਊ ਗਊਆਂ ਨੂੰ ਲੜਦਾ, ਗਊਆਂ ਨੂੰ ਕੈਂਸਰ ਹੋਣ ਕਰਕੇ ਮਰਦੀਆਂ ਨੇ ਗਾਈਆਂ। ਵੇਖੋ ਜੇ ਗਊਸ਼ਾਲਾ ਆਪਾਂ ਬਣਾਈ ਆ ਤੇ ਗਊਸ਼ਾਲਾ ਦੀ ਰੱਖਿਆ ਕਰਨ ਵਾਸਤੇ ਵੀ ਸਾਨੂੰ ਸਹਾਇਤਾ ਚਾਹੀਦੀ ਆ। ਇਸ ਕਰਕੇ ਅਸੀਂ ਮੇਅਰ ਨੂੰ ਕਹਿਣਾ ਚਾਹੁੰਦੇ ਹਾਂ, ਅੰਮ੍ਰਿਤਸਰ ਵਾਲਿਆਂ ਨੂੰ ਔਰ ਕੌਂਸਲਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਵਾ ਇੱਥੇ ਗੰਦਗੀ ਬਿਲਕੁਲ ਨਹੀਂ ਲੱਗਣੀ ਚਾਹੀਦੀ, ਕਿ ਜਿਹੜੀ ਗਊਸ਼ਾਲਾ ਜਿਹੜੀ ਖੁੱਲ੍ਹੀ ਹੋਈ ਆ, ਧਾਰਮਿਕ ਆਪਣੀ ਗਊਸ਼ਾਲਾ ਵਾ, ਉਹ ਗਾਈਆਂ ਜਿਹੜੀਆਂ ਨਾ ਇਹ ਮੱਛਰ ਲੜਨ ਕਾਰਨ ਮਰਦੀਆਂ ਨੇ।
ਜਿਹੜਾ ਫਾਟਕ ਆ, ਕਈ ਕਈ ਲੰਬਾ ਸਮਾਂ ਫਾਟਕ ਬੰਦ ਰਹਿੰਦਾ ਵਾ, ਲੱਗਦਾ ਨਹੀਂ ਕਿ ਆਉਣ ਵਾਲੇ ਰਾਹਗੀਰਾਂ ਨੂੰ ਮੁਸ਼ਕਲ ਜਿਹੜੀ ਆ ਸਾਹਮਣਾ ਕਰਨਾ ਪੈਂਦਾ?
ਦੇਖੋ ਜੀ, ਜਦੋਂ ਇੱਥੋਂ ਫਾਟਕ ਬੰਦ ਹੋ ਜਾਂਦਾ ਵਾ, ਜਿਹੜੀਆਂ ਸੰਗਤਾਂ ਛੇਹਰਟਾ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜਨਮ ਸਥਾਨ ਤੱਕ ਦਰਸ਼ਨ ਕਰਨ ਵਾਸਤੇ ਜਾਂਦੇ ਹੋਏ ਇੱਥੋਂ ਦੀ ਲੰਘ ਕੇ ਅਟਾਰੀ ਨੂੰ ਬਾਘਾ ਬਾਰਡਰ ਨੂੰ ਜਾਣਾ, ਇੱਥੇ ਜੋ ਫਾਟਕ ਬੰਦ ਆ, ਘੰਟਾ ਘੰਟਾ ਦੋ ਦੋ ਘੰਟੇ ਜਿਹੜਾ ਬੰਦ ਰਹਿੰਦਾ ਇੱਥੇ ਜਿਹੜਾ ਨਾ, ਅਸੀਂ ਤਾਂ ਹੋਰ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ। ਮੈਂ ਮੈਂ ਤਾਂ ਭਗਵੰਤ ਮਾਨ ਨੂੰ ਇਹ ਕਹਿੰਦਾ ਕਦੇ ਇੱਕ ਘੰਟਾ ਸਾਡੇ ਕੋਲੇ ਆਣ ਕੇ ਇੱਥੇ ਬਹਿ ਜਾ, ਜਿੱਦਾਂ ਅਸੀਂ ਬੈਠੇ ਹਾਂ ਧਰਨਾ ਦੇ ਕੇ ਕਈ ਦਿਨ ਹੋ ਗਏ ਇਸ ਬਦੇ, ਸਾਡੇ ਕੋਲੇ ਇੱਕ ਘੰਟਾ ਕੱਢ ਜਾ, ਜਾਂ ਤਾਂ ਤੂੰ ਆਪਣਾ ਮੁੱਖ ਮੰਤਰੀ ਛੱਡ ਜਾਏਗਾ।
ਤੇ ਜਾਂ ਸਾਰੇ ਪੰਜਾਬ ਦੀ, ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੀ ਸਾਰੀ ਗੰਦਗੀ ਚੁੱਕ ਕੇ ਕਿਸੇ ਟਿਕਾਣੇ ਲਾ ਦੇਗਾ।
ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਕੀ ਕਰਦੇ?
ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ, ਸਾਡੀ ਵੀ ਜਥੇਬੰਦੀ ਜਿਹੜੀ ਆ ਨਿਹੰਗ ਸਿੰਘ ਘੋੜਿਆਂ ਵਾਲੇ ਆ, ਔਰ ਸਾਡਾ ਅਜੂਬਾ ਵੀ ਬਣਿਆ, ਸਾਡੀ ਮੇਰੀ ਮਿਸਲ ਵੀ ਜਿਹੜੀ ਖੁਦ ਬਾਬਾ ਸ਼ਾਮ ਸਿੰਘ ਅਟਾਰੀ ਦੇ ਨਾਂ ਤੇ ਆ, ਰਜਿਸਟਰਡ ਆ, ਆਹ ਅਕਾਲ ਤਖਤ ਤੋਂ ਮਾਨਤਾ ਵਾ ਸਾਨੂੰ। ਇਸ ਕਰਕੇ ਅਸੀਂ ਕਹਿੰਦੇ ਆ ਵੀ ਜੇ ਸਾਨੂੰ ਤੁਸੀਂ ਸਾਡੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਗੰਦਗੀ ਸਾਫ਼ ਕਰਕੇ ਇੱਥੇ ਭਰਤੀ ਪਾ ਗਿਆ, ਜਿਹੜਾ ਗੰਦਾ ਪਾਣੀ ਖਲੋਤਾ ਇੱਥੇ, ਕਾਰਪੋਰੇਸ਼ਨ ਦਾ ਫਰਜ਼ ਹੈ ਵੀ ਸਾਰੀ ਭਰਤੀ ਪਾ ਕੇ ਸਾਰਾ ਸਾਫ਼ ਕਰਕੇ ਇਹਨੂੰ ਸਾਨੂੰ ਜੇ ਜਗ੍ਹਾ ਦਿੱਤੀ ਜਾਵੇ, ਕਿਉਂਕਿ ਇਹ ਤਾਂ ਕਾਰਪੋਰੇਸ਼ਨ ਦੀ ਜਗ੍ਹਾ ਨਹੀਂ ਆ, ਇਹ ਤੇ ਪਿੰਡ ਦੀ ਜਗ੍ਹਾ ਵਾ ਸਾਡੀ, ਸਾਡੀ ਨਿੱਜੀ ਨਿੱਜੀ ਆ। ਤੇ ਸਾਡੀਆਂ ਜਿਹੜੀਆਂ ਤਿੰਨ ਜੇ ਇੱਥੇ ਹੈਗੀਆਂ ਨੇ ਪੰਚਾਇਤਾਂ ਨੇ, ਪਿੰਡ ਬਾਸਰਕਾ, ਪਿੰਡ ਭੈਣੀ ਤੇ ਗਮਾਨਪੁਰਾ ਔਰ ਗੁਰੂ ਕੀ ਵਡਾਲੀ, ਇਹ ਸਾਰੀ ਸਾਨੀ ਅਸੀਂ ਤੰਗੀ ਪੇਸ਼ੀ ਇੰਨੀ ਕੁ ਭੋਗਣ ਡਏ। ਜਨਮ ਸਥਾਨ ਆ ਗੁਰੂ ਕੀ ਵਡਾਲੀ, ਗੁਰੂ ਹਰਗੋਬਿੰਦ ਪਾਤਸ਼ਾਹ, ਇਹ ਸਾਡੇ ਕੋਲੋਂ ਲੰਘਿਆ ਨਹੀਂ ਜਾਂਦਾ। ਜਿਹੜਾ ਸਾਡਾ ਲੰਘਦਾ ਹੋਇਆ ਮੋਟਰਸਾਈਕਲ 'ਤੇ ਲੰਘਦੇ ਆ, ਜਦੋਂ ਮੂੰਹ ਟੱਡਿਆ ਹੁੰਦਾ, ਸਾਰੇ ਮੂੰਹ ਬੰਦ ਕਰਕੇ ਤਾਂ ਲੰਘਦੇ ਨਹੀਂ, ਸਾਰਿਆਂ ਨੇ ਮੂੰਹ 'ਤੇ ਲੀੜਾ ਤਾਂ ਲਿਆ ਨਹੀਂ ਹੁੰਦਾ। ਅਸੀਂ ਡਾਕਟਰਾਂ ਨੂੰ ਪੁੱਛਿਆ ਵੀ ਜਿਹੜੀ ਮੱਖੀ ਅੰਦਰ ਲੰਘ ਜਾਂਦੀ ਆ, ਉਹ ਅੰਦਰ ਜਾ ਕੇ ਲੀਵਰ ਦੇ ਵਿੱਚ ਕੈਂਸਰ ਕਰਦੀ ਆ ਔਰ ਨਾਸਾਂ ਵੱਜਦੀਆਂ। ਜਿਹੜਾ ਮੱਛਰ ਆ ਗੰਦਗੀ ਚੋੜਦਾ, ਗੰਦਗੀ ਜਿਹੜੀ ਆਉਂਦੀ ਆ ਸ਼ਹਿਰਾਂ ਦੇ ਵਿੱਚੋਂ, ਪਤਾ ਨਹੀਂ ਸੱਪ ਮਰਿਆ, ਸਲੁੱਪ ਮਰਿਆ, ਠੂਆਂ ਮਰਿਆ, ਕੀ ਮਰਿਆ, ਉਹ ਮੱਛਰ ਜਿਹੜਾ ਪਾਣੀ ਵਿੱਚੋਂ ਉੱਠ ਕੇ ਜਦੋਂ ਅੱਖ 'ਚ ਵੱਜਦਾ ਵਾ, ਉਹ ਬਜ਼ੁਰਗਾਂ ਦੀਆਂ ਨਿਗਾਹ ਜਿਹੜੀਆਂ ਨੇ ਜਾ ਚੁੱਕੀਆਂ ਨੇ। ਕਿਉਂਕਿ ਅਸੀਂ ਨਿੱਤ ਏਸੀ ਸਾਰੇ, ਮੈਂ ਪੰਜਾਬ ਹਿੰਦੁਸਤਾਨ ਦੇ ਵਿੱਚ ਫਿਰਦਾ, ਹਜ਼ੂਰ ਸਾਹਿਬ, ਪਟਨਾ ਸਾਹਿਬ, ਹਰ ਭਾਰਤ ਦੇ ਵਿੱਚ ਮੇਰੀ ਹਰ ਇੱਕ ਮੀਟਿੰਗ ਦੇ ਹੁੰਦੀ ਆ। ਉੱਥੇ ਵੀ ਸਾਡੀ ਡਾਕਟਰਾਂ ਨਾਲ ਸਲਾਹ ਤੇ ਇਹੀ ਹੁੰਦੀ ਆ ਵੀ ਜਿਹੜਾ ਮੱਛਰ ਆਏ ਬਹੁਤ ਜ਼ਿਆਦਾ ਜ਼ਹਿਰੀਲਾ ਵਾ, ਜਦੋਂ ਅੱਖ 'ਚ ਵੱਜਦਾ ਵਾ ਉਹ ਅੱਖ ਨਾਲ ਦੀ ਨਾਲ ਹੀ ਉਹਦੀ ਖਰਾਬ ਕਰ ਦਿੰਦਾ। ਦੇਖੋ ਅੱਖਾਂ ਸੁੱਜ ਜਾਂਦੀਆਂ ਨੇ, ਸਾਰਾ ਕੁਝ ਹੋ ਜਾਂਦਾ। ਤੇ ਫਿਰ ਮੈਂ ਇਹ ਕਹਿੰਦਾ ਭਗਵੰਤ ਮਾਨ ਨੂੰ, ਇਹ ਡਾਕਟਰਾਂ ਦੇ ਇਲਾਜ ਕਰਨ ਵਾਸਤੇ ਜਿਹੜਾ ਦਸ ਲੱਖ ਰੁਪਈਆ ਤੂੰ ਸਹਾਇਤਾ ਕਰਨ ਰਿਹਾ ਵਾ ਦੇਣ ਵਾਸਤੇ, ਮਰੀਜ਼ਾਂ ਨੂੰ ਬਚਾਉਣ ਵਾਸਤੇ, ਤੇ ਆਹ ਮਰੀਜ਼ ਤੇ ਸ਼ਰੇਆਮ ਹੀ ਮਰਨ ਦੇ, ਕਿਸੇ ਦਾ ਮੱਛਰ ਅੱਖਾਂ 'ਚ ਵੱਜ ਗਿਆ, ਕਿਸੇ ਦੀ ਮੱਖੀ ਜਿਹੜੀ ਆ ਗਲ ਚ ਲੰਘ ਗਈ, ਉਹਨੂੰ ਕੈਂਸਰ ਹੋ ਗਈ। ਇੰਨੀ ਕੁ ਬਦਬੂ ਤੇ ਗੰਦਗੀ ਆ। ਤੇ ਜਿਹੜੀ ਗਊਸ਼ਾਲਾ ਸਾਡੀ ਬਣੀ ਆ, ਉਹਨਾਂ ਨੂੰ ਇੰਨੀ ਬਦਬੂ ਦੇ ਨਾਲ ਗਊਆਂ ਮਰ ਰਹੀਆਂ ਨੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਇਹ ਜਲਦੀ ਤੋਂ ਜਲਦੀ ਇੱਕ ਦੋ ਦਿਨਾਂ ਤੱਕ ਜੇ ਸਾਡੀ ਇਹ ਆਖੇ ਲੱਗਦੇ ਤੇ ਠੀਕ ਆ, ਨਹੀਂ ਤੇ ਪੱਧਰ ਸਾਰ ਮੈਂ ਆਪਣੀਆਂ ਨਿਹੰਗ ਸਿੰਘ ਜਥੇਬੰਦੀਆਂ ਜਿੰਨੀਆਂ ਵੀ ਆ ਔਰ ਪੰਚਾਇਤਾਂ ਨਾਲ ਲੈ ਕੇ, ਜਿੰਨੇ ਵੀ ਸਾਡੇ ਕਿਸਾਨ ਯੂਨੀਅਨਾਂ ਨਾਲ ਲੈ ਕੇ, ਮੈਂ ਸਾਰੇ ਇੰਡੀਆ ਗੇਟ ਦੇ ਉੱਤੇ ਜਿਹੜਾ ਬਾਘਾ ਬਾਰਡਰ ਨੂੰ ਰਸਤਾ ਜਾਂਦਾ ਇਹ ਬਲੌਕ ਕਰੂੰਗਾ ਔਰ ਘੋੜਿਆਂ ਸਮੇਤ ਕਰੂੰਗਾ, ਨਿਹੰਗ ਸਿੰਘ ਜਥੇਬੰਦੀਆਂ ਨਾਲ ਲੈ ਕੇ ਕਰੂੰਗਾ, ਕਿਸਾਨ ਯੂਨੀਅਨ ਲੈ ਕੇ ਕਰੂੰ, ਪੰਚਾਇਤਾਂ ਲੈ ਕੇ ਕਰੂੰਗਾ। ਮੁੜ ਕੇ ਵੀ ਕਹਿ ਦਿਓ ਤੁਹਾਨੂੰ, ਤੁਸੀਂ ਭਲੀ ਭਾਤੀ ਜਾਣਦਾ ਸਾਰਾ ਵੀ ਮੈਂ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਨੇ ਇਸ ਵੇਲੇ ਪੰਜਾਬ ਭਾਰਤ ਦੇ ਵਿੱਚ, ਸਾਰੀਆਂ ਜਥੇਬੰਦੀਆਂ ਵੱਲੋਂ ਮੈਂ ਪ੍ਰਧਾਨ ਆ ਨਿਹੰਗ ਸਿੰਘ ਜਥੇਬੰਦੀਆਂ ਦਾ। ਇਸ ਕਰਕੇ ਮੈਂ ਪਰ ਤਾਂ ਇਹ ਇਹ ਇਹਨਾਂ ਨੂੰ ਤਾੜਨਾ ਕਰਨੀ ਚਾਹੁੰਦਾ ਵੀ ਜਲਦੀ ਤੋਂ ਜਲਦੀ ਕਾਰਪੋਰੇਸ਼ਨ ਦੇ ਜਿੰਨੇ ਵੀ ਮੇਅਰ ਸਾਹਿਬ, ਕੌਂਸਲਰ ਵਗੈਰਾ, ਸਾਰਾ ਐਮ ਐਲ ਏ, ਸਾਰਿਆਂ ਨੂੰ ਇਹ ਕਰਕੇ ਕਹਿਣਾ, ਸਰਕਾਰ ਨੂੰ ਵੀ ਕਹਿਣਾ, ਭਗਵੰਤ ਮਾਨ ਨੂੰ ਵੀ ਕਹਿਣਾ, ਇਹਨਾਂ ਨੂੰ ਜਲਦੀ ਤੋਂ ਜਲਦੀ ਸੁਝਾਅ ਦਿਓ ਤੇ ਆਪਣਾ ਸਮਾਨ ਇੱਥੋਂ ਗੰਦਗੀ ਚੁੱਕ ਕੇ ਨਿਕਲਦੇ ਲੱਗਣ। ਇਹ ਨਾ ਹੁੰਦੀ ਹੋਵੇ ਵੀ ਸਾਨੂੰ ਸਾਰਾ ਬਲੌਕ ਕਰਨਾ ਤੇ ਗੱਡੀਆਂ ਗੁੱਡੀਆਂ ਰੋਕ ਕੇ ਇੱਥੇ ਤੋੜ ਭੰਨ ਚੱਲ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਾਂ ਦੱਸ ਕੇ ਆਪਣਾ ਤੇ
ਨਾਮ ਮੇਰਾ ਗੁਲਜ਼ਾਰ ਸਿੰਘ ਆ, ਪਿੰਡ ਭੈਣੀ ਤੋਂ ਕਿਸਾਨ ਯੂਨੀਅਨ ਸੰਘਰਸ਼ ਕਮੇਟੀ ਦਾ ਪ੍ਰਧਾਨ ਆ ਮੈਂ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਵਜੋਂ ਜਿਹੜੀਆਂ ਪਿੰਡ ਦੀਆਂ ਪੰਚਾਇਤਾਂ ਬ- ਬੈਠੀਆਂ, ਕੀ ਮਸਲਾ ਕੀ ਹੈ?
ਇਹ ਮਸਲਾ ਕੂੜੇ ਦਾ ਜੀ। ਇਹ ਕੁਛ ਥੋੜੀ ਦੇਰ ਪਹਿਲਾਂ ਤੋਂ ਇਹਨਾਂ ਨੇ ਇਹ ਇੱਥੇ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਵਾ। ਸਾਡਾ ਜੀਣਾ ਹਰਾਮ ਹੋ ਗਿਆ ਜੀ ਤਿੰਨਾਂ ਚੌਂ ਪਿੰਡਾਂ ਦਾ। ਮੇਰੇ ਤਿੰਨ ਹੀ ਪਿੰਡ ਨਹੀਂ, ਚਾਰ ਪੰਜ ਪਿੰਡ ਸਾਡੇ ਪਰੇਸ਼ਾਨ ਹੁੰਦੇ ਆ। ਲਾਗੇ ਸਾਡੇ ਦੋ ਤਿੰਨ ਸਕੂਲ ਨੇ ਅਗਲੇ ਬੰਨੇ, ਅ, ਅਕਾਲ ਅਕੈਡਮੀ ਆ, ਐਂਜਲ ਵਰਲਡ ਸਕੂਲ ਆ, ਗੁਰਦੁਆਰੇ ਸਾਹਿਬ ਨੇ, ਬਾਬਾ ਬੀੜ ਬੀੜ ਬਾਬਾ ਬੁੱਢਾ ਸਾਹਿਬ ਆ, ਸੰਤ ਸਾਹਿਬ ਆ, ਛਾੜਾ ਸਾਹਿਬ ਆ। ਜੋ ਸੰਗਤਾਂ ਸਾਰੀਆਂ ਪਰੇਸ਼ਾਨ ਹੁੰਦੀਆਂ। ਜੋ ਸ਼ਹਿਰ ਦੀ ਗੰਦਗੀ ਅੰਮ੍ਰਿਤਸਰ ਦੀ ਸਾਰੀ ਸਾਡੇ ਇੱਧਰ ਇਹਨਾਂ ਨੇ ਜਿਹੜੀ ਉਹ ਲੈ ਆਂਦੀ ਆ।
ਮਤਰੇਈ ਮਾਂ ਵਾਲਾ ਕਿਉਂ?
ਇਹ ਪਤਾ ਨਹੀਂ ਕੀ ਗੱਲ ਆ, ਸਾਡੇ ਇਹਨਾਂ ਪਿੰਡਾਂ ਨੂੰ ਤੇ ਐਂ ਪਛੜਿਆ ਸਮਝਦੇ ਆ ਤੇ ਪ- ਪਛੜਿਆ ਹੀ ਕਰੀ ਜਾਂਦੇ ਆ। ਇਹ ਇੰਜ ਕਰਦੇ ਜਿਸ ਤਰ੍ਹਾਂ ਇਹ ਸਾਡੇ ਕੋਈ ਵੋਟਰ ਹੀ ਨਹੀਂ ਗੇ, ਸਾਡੇ ਕੋਈ ਇੱਥੋਂ ਦੇ ਵਸਨੀਕ ਹੀ ਨਹੀਂ ਗੇ।
ਗੰਦਗੀ ਦੇ ਕੂੜੇ ਕਰਕੇ ਲੱਗਦਾ ਕਿ ਬਿਮਾਰੀਆਂ ਵੀ ਜਨਮ
ਗੰਦਗੀ ਦੇ ਬਹੁਤ ਜ਼ਿਆਦੀਆਂ ਬਿਮਾਰੀਆਂ ਫੈਲਣ ਦਾ ਡਰ ਹੈ ਇੱਥੇ, ਤਾਂ ਹੀ ਇਹ ਸਾਰੀਆਂ ਸੰਗਤਾਂ ਦੇ ਬੱਚੇ ਬਿਮਾਰ ਹੋ ਗਏ। ਅੱਧਾ ਪਿੰਡ ਸਾਡਾ ਬਿ- ਬਿਮਾਰ ਪਿਆ ਪਿੰਡ ਭੈਣੀ ਚੋਂ, ਆਣ ਕੇ ਸੰਗਤ ਵੇਖ ਸਕਦੀ ਆ। ਦੂਜਾ ਇਹਨਾਂ ਜੋ ਸ਼ਹਿਰ ਦਾ ਗੰਦਾ ਪਾਣੀ ਉਹ ਵੀ ਸਾਰਾ ਸਾਰਾ ਇਹਨੂੰ ਕੱਢਿਆ। ਜਦੋਂ ਮਾੜੀ ਜਿਹੀ ਬਲੋਕੇਜ ਹੁੰਦੀ ਆ, ਪਿੰਡ ਬਾਸਰਕੇ ਭੈਣੀ ਦੀਆਂ ਗਲੀਆਂ 'ਚ ਗੋਡੇ ਗੋਡੇ ਪਾਣੀ, ਪਜਾਮੇ ਸਲਵਾਰਾਂ ਬੀਬੀਆਂ ਚੁੱਕ ਕੇ ਫੇਰ ਲੰਘਦੀਆਂ। ਬਹੁਤ ਬੁਰਾ ਹਾਲ ਆ, ਪਰੇਸ਼ਾਨੀ ਆ। ਇੱਕ ਜਿਹੜਾ ਇੱਥੇ ਖੂਹ ਬਣਾਤਾ ਇਹਨਾਂ, ਉਹਦੇ ਵਿੱਚ ਇੱਕ ਦੋ ਤਿੰਨ ਵਾਰ ਇੱਥੇ ਗਾਂ ਡਿੱਗ ਪਈ, ਕੋਈ ਚਾਰ ਦੀਵਾਰੀ ਕੋਈ ਨਹੀਂ ਹੈਗੀ। ਉਹ ਬੜੀ ਮੁਸ਼ਕਲ ਕੱਢੀ ਆ, ਟਰੈਕਟਰ ਮੰਗਾ ਕੇ ਪਿੰਡੋਂ ਅਸੀਂ ਰੱਸੇ ਲਿਆ ਕੇ ਫੇਰ ਕੱਢੀ ਆ। ਉਹਦੀ ਚਾਰ ਦੀਵਾਰੀ ਕੋਈ ਹੈ ਨਹੀਂ ਆ ਤੇ ਜਦੋਂ ਮਰਜ਼ੀ ਧੱਕੇ ਨਾਲ ਮੋਟਰਾਂ ਲਾ ਕੇ ਸਾਡੇ ਪਿੰਡ 'ਚ ਪਾਣੀ ਘਲਾ ਦਿੰਦੇ ਆ।
ਲੱਗਦਾ ਕਿ ਸ਼ਹਿਰ ਦੀਆਂ ਸਾਰੀਆਂ ਬਿਮਾਰੀਆਂ ਇਕੱਠੀਆਂ
ਬਿਲਕੁਲ ਜੀ ਬਿਲਕੁਲ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ। ਅਸੀਂ ਅੱਕ ਕੇ ਫੇਰੇ ਤੁਰੇ ਆ। ਜੇ ਕੋਈ ਇੱਥੋਂ ਸਾਫ਼ ਸਫਾਈ ਹੁੰਦੀ ਫਿਰ ਸਾਨੂੰ ਤੁਰਨ ਦੀ ਲੋੜ ਨਹੀਂ ਸੀ।
ਅਗਰ ਨਹੀਂ ਇਨਸਾਫ ਮਿਲਦਾ?
ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਵੱਡੇ ਤੋਂ ਵੱਡਾ ਪ੍ਰਦਰਸ਼ਨ ਕਰਾਂਗੇ। ਸਾਰੀਆਂ ਸੰਗਤਾਂ ਸਾਡੇ ਨਾਲ ਆ। ਅਸੀਂ ਆਪਣਾ ਇਹ ਇੱਥੋਂ ਕੂੜਾ ਹਟਾ ਕੇ ਫੇਰ ਹੀ ਹਟਾਂਗੇ ਜੀ।